ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੇ ਇੱਕ ਗਾਂ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਉਣੀ ਹੈ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੋ।
ਫੋਨ ਨੰਬਰ ਵੀਰ ਜੀ 9501296185।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਕਿੰਨੇ ਕੁ ਆਏ ਫੋਨ ਫਿਰ ਉਦਾਂ?
ਫੋਨ ਤੇ ਹਾਂਜੀ, ਰੱਬ ਦੀ ਕਿਰਪਾ ਨਾਲ।
ਠੀਕ ਆ।
ਹਾਂਜੀ।
ਤੇ ਅੱਜ ਪੁਰਾਣੇ ਅੱਡੇ ਤੇ ਆ ਗਏ ਜੇ ਫਿਰ?
ਹਾਂਜੀ ਹਾਂਜੀ, ਮੈਂ ਉਹ ਨਾ ਝੋਟੀਆਂ ਸਾਰੀਆਂ ਆਈਆਂ ਸੀ ਵੀਰ ਜੀ, ਸਵੇਰੇ ਮਨੇਰੇ ਆਈਆਂ 4 ਵਜੇ।
ਅੱਛਾ।
ਤੇ ਮੈਂ ਕਿਹਾ ਚਲੋ ਉੱਧਰ ਤੁਹਾਨੂੰ ਪਤਾ ਇੱਕ ਥਾਂ ਸੈੱਟ ਹੋਈਆਂ ਆ, ਇੱਕ ਪੈਂਡੇ ਪੂੰਡੇ ਚ ਆਈਆਂ ਆ, ਮੈਂ ਕਿਹਾ ਇੱਧਰ ਬਣਾ ਦਿੰਦੇ ਵੀਡੀਓ।
ਠੀਕ ਹੈ। ਆ ਵੀ ਵਿਖਾਈਏ ਉਧਰ ਕਿਹੜੀਆਂ ਝੋਟੀਆਂ ਲੈਂਦੀਆਂ ਜੀ।
ਹਾਂਜੀ, ਵਿਖਾ ਦਿਓ।
ਆ ਸਾਰਾ ਲੋਟ ਇਕੱਠਾ ਹੀ ਆਇਆ ਵਾ ਹੁਣ।
ਹਾਂਜੀ ਹਾਂਜੀ ਹਾਂਜੀ, ਇਹ ਪਰਸੋਂ ਪਾਵਾਂਗੇ ਜੀ।
ਇਹ ਪਰਸੋਂ ਪਾਓਗੇ ਫਿਰ?
ਆਹ ਵੇਖੋ ਬੂਰੀਆਂ ਨੀਲੀਆਂ ਆ ਵੀਰ ਜੀ, ਖੀਰੀ ਕੱਟੀ ਮਸ਼ੀਨੀ ਚਵਾਈ ਤੇ ਲੱਗੀ ਆ।
ਨੀਲੀਆਂ ਬੋਰੀਆਂ।
ਇਹ ਹੁਣ ਚੋਈਆਂ ਚਾਈਆਂ ਆ, ਇਹ ਵਿਖਾਵਾਂਗੇ ਪਰਸੋਂ।
ਠੀਕ ਹੈ। ਇਹ ਹੁਣ ਗੱਡੀ ਗੁੱਡੀ 'ਚ ਲੱਥੀਆਂ ਵਾ ਜਿਸ ਤਰ੍ਹਾਂ।
ਗੱਡੀ 'ਚ ਲੱਥੀਆਂ ਆ, ਪੈਂਡੇ ਚੋਈਆਂ। ਆਹ ਚੌਕੀ ਕੱਟੀ ਪਿਓਰ ਨੀਲੀ ਦੀ। ਆਹ ਵੀ ਖੀਰੀ ਕੱਟੀ ਹੈ ਵੀਰ ਜੀ, ਆ ਪਿਓਰ ਖੀਰੀ ਕੱਟੀ ਵੇਖੋ, ਹਜੇ ਲੱਪੇ ਲੁੱਪੇ ਲਾਏ ਆ ਹਜੇ ਪੈਂਡੇ ਚ ਆਈਆਂ।
ਠੀਕ ਹੈ। ਠੀਕ ਹੈ। ਨੀਲੀ ਦੀਆਂ ਝੋਟੀਆਂ, ਸੋਹਣੀਆਂ ਝੋਟੀਆਂ।
ਮਗਰ ਨੀਲੀ ਦੇ ਜਵਾਕ ਆ ਵੀਰ ਜੀ।
ਠੀਕ ਆ।
ਆਹ ਵੀਰ ਜੀ 20 ਲੀਟਰ ਵਾਲੀ ਮੈਂਹ ਗੱਭਣ।
ਚਲੋ ਇਹ ਪਰਸੋਂ ਵਿਖਾਉਣੀ ਆ ਫਿਰ ਚੰਗੀ ਤਰ੍ਹਾਂ।
ਹਾਂਜੀ, ਪਰਸੋਂ ਵੇਖੋ 20 ਲੀਟਰ ਵਾਲੀ ਮੈਂਹ, ਸਿੰਗ ਬਿਲਕੁਲ ਕੋਕਾ ਲੱਗਾ।
ਠੀਕ ਆ।
ਵੱਡੀਆਂ ਝੋਟੀਆਂ ਮਾਲ ਆਇਆ ਹੁਣ, ਬੂਰੀਆਂ ਨੀਲੀਆਂ ਸਭ ਹੈਗੀਆਂ, ਦਾਣੇ ਦਾਣੇ ਦੀਆਂ ਪਲੀਆਂ ਕੱਟੀਆਂ ਵੇ।
ਠੀਕ ਆ। ਨੀਲੀਆਂ, ਬੋਰੀਆਂ, ਮੋਹਰਾ, ਜਿਹੜੀ ਮਰਜ਼ੀ ਲਓ।
ਹਾਂਜੀ ਹਾਂਜੀ, ਜਿਹੋ ਜੀ ਕਿਸੇ ਨੂੰ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ, ਵਿਖਾਵਾਂਗੇ ਪਰ ਪਰਸੋਂ।
ਠੀਕ ਹੈ।
ਦੇਖੋ ਵੀਰ ਜੀ ਬੱਚੇ।
ਇਹੋ ਜਿਹੀਆਂ ਮਗਰ ਕੱਟੀਆਂ ਵਾ।
ਹਾਂ ਜੀ ਹਾਂ, ਦੇਖੋ ਕੱਟੀਆਂ, ਜਵਾਕ ਬਹੁਤ ਸੋਹਣੇ ਮਗਰ।
ਠੀਕ ਹੈ।
ਹਾਂਜੀ,
ਚਲੋ ਫਿਰ ਸ਼ੁਰੂਆਤ ਪਹਿਲਾਂ ਇਸੇ ਗਾਂ ਤੋਂ ਕਰ ਲਈਏ। ਕਿੰਨਾ ਇਹਦੇ ਕੋਲ ਦੁੱਧ
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ 14 ਕਿਲੋ ਹੋਊਗਾ ਵੀਰ ਜੀ, ਤਿਆਰ ਤਿਆਰ।
ਤਿਆਰ ਜਿਹੜਾ? ਠੀਕ ਹੈ।
ਇਹ ਵੀਰ ਜੀ ਆਪਾਂ ਪਰਸੋਂ ਵੀਡੀਓ 'ਚ ਪਾਈ ਸੀ ਵੈੜ ਤੇ ਵੈੜਾਂ ਪਾਈਆਂ ਆਪਾਂ ਤਿੰਨ।
ਅੱਛਾ। ਅੱਛਾ।
ਇਹ ਵੈੜ ਦੇ ਵਿੱਚ ਸਭ ਤੋਂ ਜ਼ਿਆਦਾ ਫੋਨ ਆਏ ਆ।
ਅੱਛਾ।
ਇਹ ਕਿਸੇ ਵੀਰ ਨੇ ਵੀਰ ਜੀ ਮੰਨ ਲਓ ਆਪਾਂ ਡੰਗਰ ਕਿਸੇ ਦਾ ਮੰਨ ਲਓ ਲਿਆ ਵੇਚ ਦਈਏ ਨਾ, ਗਾਹਕ ਫਿਰ ਆਂਦਾ ਵਾ ਵੀ ਤੁਸੀਂ ਸਾਡੇ ਨਾਲ ਸੌਦਾ ਕਰਕੇ ਜ਼ਬਾਨ ਕਰਕੇ ਤੇ ਮੁੱਕਰ ਗਏ ਜੇ।
ਹਾਂਜੀ। ਹਾਂਜੀ।
ਵੀਰ ਉਹਨਾਂ ਪਾਈ 2000 ਸਾਈ, ਪਹਿਲਾਂ ਆਂਦੇ ਵੀ ਆਪਾਂ ਸਵੇਰੇ ਲੈ ਜਾਂਗੇ, ਤੇ ਵੀਰ ਜੀ ਅਜੇ ਤੱਕ ਵੀਰ ਉਹਨਾਂ ਫੋਨ ਨਹੀਂ ਚੁੱਕਿਆ ਆਪਣਾ।
ਹਾਂਜੀ। ਹਾਂਜੀ। ਅੱਛਾ।
ਹਾਂਜੀ ਹਾਂਜੀ, ਤੁਸੀਂ ਵੀ ਸਿਆਣੇ, ਮੰਨ ਲਓ 2000 ਅਗਲੇ ਨੇ ਸਾਈ ਪਾਈ ਆ, ਆਪਾਂ ਵੇਚ ਦਿੰਦੇ, ਅਗਲਾ ਏਡੀ ਦੂਰੋਂ ਮੰਨ ਲਓ ਆਵੇ ਤੇ ਮੰਨ ਲਓ ਉਹਨੂੰ ਖਾਲੀ ਮੋੜੀਏ ਤੇ ਫਿਰ ਗੱਲ ਮਾੜੀ।
ਠੀਕ ਹੈ। ਤੇ ਹੁਣ ਹਾਂਜੀ। ਹਾਂਜੀ।
ਤੇ ਪਰ ਉਹ ਵੀਰ ਵਾਸਤੇ ਵੀ ਗੱਲ ਮਾੜੀ ਆ ਜਿਹਨੇ ਸੌਦਾ ਕਰਕੇ ਨਹੀਂ ਖੜੀ। ਹਾਂਜੀ ਹਾਂਜੀ, ਮੰਨ ਲਓ ਆਵੇ ਸਾਡੇ ਕੋਲ, ਮੰਨ ਲਓ ਉਹ ਨਹੀਂ ਚੱਕਰ, 2-4 ਦਿਨਾਂ ਹੀ ਸਾਂਭ ਦਾਂਗੇ, ਉਹ ਨਹੀਂ ਕੋਈ ਚੱਕਰ ਹੁੰਦਾ।
ਠੀਕ ਹੈ। ਤੇ ਹਾਂਜੀ।
ਮੰਨ ਲਓ ਹੁਣ ਸੌਦਾ ਮੰਨ ਲਓ ਇਹ ਵੈੜ ਦਾ ਹੋਇਆ ਆ, ਮੰਨ ਲਓ 2-4 ਦਿਨ ਉਤਰਾ ਵੀਰਾਂ ਦਾ ਵੀ 4 ਕੁ ਦਿਨ ਲੱਗ ਜਾਣੇ ਆ ਸਾਂਭ ਦੋ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਹੁਣ ਮੰਨ ਲਓ 2000 ਵੀਰ ਨੇ ਮੰਨ ਲਓ ਸਾਈ ਪਾਈ ਆ ਨਾ, ਮੰਨ ਲਓ ਉਹ 2000 ਦੀ ਨਹੀਂ ਆਪਾਂ ਗੱਲ ਆਪਾਂ ਵਾਪਸ ਪਾ ਦਾਂਗੇ, ਪਰ ਸਾਡਾ ਤੇ ਮੰਨ ਲਓ ਡੰਗਰ ਖਿਲਾਰਤਾ ਨਾ।
ਹਾਂਜੀ। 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 ਇਹ ਤੇ
ਹਾਂਜੀ ਹਾਂਜੀ, ਇਹ ਚੀਜ਼ ਹੋ ਜਾਂਦੀ ਹੈ।
ਚਲੋ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨਾਲ ਨਾਲ।
ਬਾਕੀ ਆਹ ਵੇਖੋ ਵੀਰ ਜੀ, ਫਾਰਮ ਵਾਲੀ ਵੈੜ ਆ। ਆਹ ਵੇਖ ਲਓ, 5 ਨੰਬਰ ਟੈਗ ਪਿਆ।
5 ਨੰਬਰ ਟੈਗ ਹੈ ਜਿਹੜਾ ਇਹਨੂੰ ਪਿਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹਦੀ ਅੱਖ ਦਾ ਮਾਸ ਜਿਹਾ ਵਧਿਆ ਵਾ,
ਹਾਂਜੀ। ਬਾਕੀ ਅੱਖ 'ਚ ਨਹੀਂ ਵੀਰ ਜੀ ਕੋਈ ਪ੍ਰੋਬਲਮ ਆ।
ਉਹ ਸ਼ੁਰੂ ਤੋਂ ਹੀ ਆ ਕਿਤੇ।
ਸ਼ੁਰੂ ਤੋਂ ਜਮਾਂਦਰੂ ਇਹ ਖੁੱਲੀਆਂ ਜਦੋਂ ਫਿਰਦੀਆਂ ਨਾ, ਇਹ ਹੋ ਜਾਂਦਾ, ਤੁਹਾਨੂੰ ਪਤਾ ਜਾਲੀ ਜੁਲੀ ਨਾਲ ਮਾਰ ਲੈਂਦੀਆਂ ਬੱਚੇ।
ਹਾਂਜੀ। ਤੇ ਇਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਮਗਰ ਵੱਛੀ ਪੂਰੇ ਕਮਾਲ ਦੀ ਫਿਰ।
ਮੈਂ ਨਾ ਪੂਰੀ ਬਰੀਡ ਵਾਲੀ ਵੱਛੀ ਹੈ ਵੀਰ ਜੀ।
ਠੀਕ ਹੈ ਜੀ, ਪੂਰੇ ਕਮਾਲ ਦੀ ਵੱਛੀ ਮਗਰ।
ਆਹ ਵੇਖੋ ਵੱਛੀ। ਹਾਂਜੀ ਹਾਂਜੀ, ਵੇਖੋ ਵੱਛੀ
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਉਤਰਾ ਦੇਖ ਸਕਦੇ ਅੱਖ ਬਿਲਕੁਲ ਸਹੀ ਆ,
ਪੂਰੇ ਵੱਡੇ, ਹਾਂਜੀ, ਵੱਡੇ ਢਾਂਚੇ ਵਾਲੀ ਆ।
ਇਹ ਭਰਵੱਟੇ ਜੋ ਹੀ ਆ ਭਾਜੀ।
ਪਰ ਭੱਟੇ ਤੋਂ ਉੱਪਰੋਂ ਹੀ ਆ ਮਾਸ ਵਧਿਆ ਥੋੜਾ ਜਿਹਾ।
ਭਰਵੱਟੇ ਜੋ ਤਾਂ ਕਦੇ ਖੁਰਕੀ ਖਰਕੀ ਇਹਦਾ ਭਰਵੱਟਾ ਆ।
ਵੇਖੋ ਲੇਵਾ, ਲੇਵਾ ਕਿੱਡਾ ਬਰੀਕੀਆਂ ਵਾਲਾ ਲੱਗਾ ਜੀ।
ਦੁੱਧ ਹੁਣ 14 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ।
ਹਾਂਜੀ, ਵੇਖੋ ਜੀ, ਠੰਡੀ ਠੰਡੀ ਬਹੁਤ ਆ।
ਬਾਕੀ ਇਹ ਆ ਵੀ ਸਰੀਰੋਂ ਥੋੜੀ ਜਿਹੀ ਟੁੱਟ ਗਈ ਆ। ਉਦੋਂ ਸਾਰੀ ਗੱਲ ਵੀਰ ਜੀ ਨੇ ਦੱਸੀ ਸੀ ਵੀ ਪਾਣੀ ਵਾਲੇ ਏਰੀਏ 'ਚ ਜਿਹੜੀਆਂ ਇਹ ਆਈਆਂ ਸੀ ਤੇ ਉਹਦੇ ਕਰਕੇ ਥੋੜਾ ਜਿਹਾ ਸਾਂਭੀਆਂ ਘੱਟ ਆ।
ਹਾਂਜੀ ਹਾਂਜੀ, ਵੇਖੋ ਵੀਰ ਜੀ, ਕੱਦ ਕਾਠ ਵਾਲੀ ਵੈੜ ਆ, ਇਹ ਨਹੀਂ ਵੀ ਮੰਨ ਲਓ ਛੋਟੀ ਆ,
ਠੀਕ ਹੈ ਜੀ। ਕੱਦ ਕਾਠ ਚੰਗਾ ਉਸ ਤਰ੍ਹਾਂ ਇਹਦਾ।
ਵੱਡੀ ਵੱਡੀ ਵੀਰ ਜੀ। ਮੰਨ ਲਓ ਵੀਰ ਜੀ, ਤੁਸੀਂ ਵੀ ਸਿਆਣੇ ਜੇ, ਮੰਨ ਲਓ ਕੋਈ ਨਿੱਕਾ ਜਿਹਾ ਬੱਚਾ ਵੀ ਅੱਜ ਤਿਆਰ ਕਰਦਾ ਆ, ਮੰਨ ਲਓ ਕਿੰਨਾ ਵੀਰ ਜੀ ਖਰਚਾ ਆ ਜਾਂਦਾ।
ਹਾਂਜੀ
ਅਕਸਰ ਕਿਸੇ ਨੇ ਮੰਨ ਲਓ ਤਿਆਰ ਕੀਤੀ, ਬਣੀ ਆ, ਸੂਈ ਆ, ਤਿਆਰ ਹੋਈ, ਗਾਂ ਸੀਮਨ ਚੰਗਾ ਲਵਾਇਆ ਆ, ਤੇ ਮੰਨ ਲਓ ਕਿੰਨਾ ਖਰਚਾ ਆ।
ਹਾਂਜੀ।
ਹਾਂਜੀ, ਮੁੱਲ ਬਿਲਕੁਲ ਹੀ ਜਾਇਜ਼ ਵੀਰ ਜੀ, ਔਂਸਰਾਂ ਵੱਛੀਆਂ ਦੇ ਮੁੱਲ ਦੇਣੀ ਹੈ।
ਤੇ ਮੁੱਲ ਫਿਰ ਇਹਦਾ ਕਿੰਨਾ? ਕਿੰਨਾ?
ਤੁਹਾਨੂੰ ਪਤਾ ਔਂਸਰਾਂ ਵੱਛੀਆਂ 50 50 50 50 ਹਜ਼ਾਰ ਦੀਆਂ ਹੁੰਦੀਆਂ।
ਹਾਂਜੀ
ਹਜੇ ਮੰਨ ਲਓ ਉਹਨਾਂ ਨੇ ਸੀਮਨ ਗਾਂ ਲੈਣੇ ਕਰਨਾ। ਬਾਕੀ ਆਹ ਵੇਖੋ ਵੀਰ ਜੀ, ਕਿੰਨੀ ਕਿੰਨੀ ਬਾਹਰ ਆਉਂਦੀ ਹੈ।
ਠੀਕ ਹੈ।
ਆਹ ਵੇਖੋ, ਆਹ ਵਿਖਾਓ ਮੜਿਆ, ਵੇਖ ਲਓ, ਇੰਨੀ ਨਹੀਂ ਬਾਹਰ ਆਉਂਦੀ ਹੈ ਵੈੜ ਲੱਤਾਂ ਤੋਂ।
ਹਾਂਜੀ। ਕਿੰਨੇ ਦੀ ਕਰੀਏ ਜੱਸ ਨੂੰ?
ਇਹ ਵੀਰ ਜੀ ਹਾਂ ਨਾ 45 ਦੀ ਵੈੜ ਦਿੰਦਾ, 45,000 ਦੀ।
45,000 ਦੀ। ਤੇ ਦੁੱਧ 14 ਲੀਟਰ,
ਪਰ ਮੰਨ ਲਓ 1000 1200 ਦਾ ਵੀਰ ਜੀ ਰੋਜ਼ ਦੁੱਧ ਦਿੰਦੀ ਆ।
ਤੇ 14 ਲੀਟਰ ਦੁੱਧ ਘਰੋਂ ਚਵਾ ਕੇ, ਤੇ ਮਗਰ ਵੱਛੀ ਵੀ ਚੰਗੀ।
ਮੈਂ ਨਾ ਕੰਡਾ ਕੋ ਆਪਣਾ ਨਾਲ ਲੈ ਗਿਆ ਵੀਰ ਜੀ, ਮਗਰ ਵੱਛੀ ਵੀ ਚੰਗੀ ਸੀਮਨ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਝੋਟੀ ਆ ਗਈ ਸੂਈ ਸਵਾਈ,
ਹਾਂਜੀ, ਇਹ ਸੂਈ ਸਵਾਈ ਜੀ।
ਸੂਆ ਇਹਦਾ
ਇਹਦਾ ਸੂਆ ਵੀਰ ਜੀ ਹੈਗਾ ਜੇ ਪਹਿਲਾ, ਚਾਰ ਦੰਦ ਜੇ ਮੂੰਹ, ਮਗਰ ਕੱਟਾ ਜੇ ਇਹਦੇ।
ਪਹਿਲਾਂ। ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਰ ਜੀ ਅੱਜ 9ਵਾਂ 10ਵਾਂ ਦਿਨ ਜੇ ਸੂਈ ਨੂੰ।
ਤੇ ਦੁੱਧ
ਦੁੱਧ ਇਹਦੇ ਕੋਲ ਵੀਰ ਜੀ ਹੋਊਗਾ 9 ਕਿਲੋ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਰਮਾਨ ਦੇ ਨਾਲ ਕੱਢੀ ਜਾਊਗੀ, ਕੋਈ 10 ਕਿਲੋ ਦਾ ਰਮਾਨ ਨਾਲ ਖੁੱਲਾ ਡੁੱਲਾ ਕੱਢੂਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਤੇ ਆ ਥਣ ਇਹਦੇ ਦੇਖ ਸਕਦੇ ਜੇ, ਪਹਿਲਾਂ ਦੇ ਹਿਸਾਬ ਨਾਲ ਥਣ ਚੰਗਾ।
ਬਾਕੀ ਇੱਕ ਗੱਲ ਹੋਰ ਜੀ, ਆ ਵੇਖੋ ਵੀਰ ਜੀ, ਸੀਲ ਵੇਖੋ, ਐਂ ਜੀ ਬਹਿ ਜਾਓ ਭਾਵੇਂ, ਪਰਵਾਹ ਥੋੜਾ ਕੋਈ, ਭਾਵੇਂ ਮਗਰੋਂ ਦੀ ਬਹਿ ਜਾਓ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ। ਠੀਕ ਆ,
ਆ ਵੇਖੋ, ਠੰਡੀ ਬਹੁਤ ਹੈ, ਜਿੱਧਰੋਂ ਦੀ ਮਰਜ਼ੀ।
ਜਿੱਧਰੋਂ ਦੀ ਮਰਜ਼ੀ ਥੱਲੇ ਬਹਿ ਜਾ।
ਬਾਕੀ ਬਰੀਡ ਐ ਜੈਡ ਬਲੈਕ ਹੈ ਵੀਰ ਜੀ, ਕੋਈ ਇੱਕ ਵੀ ਵਾਲ ਪੂਛ ਤੇ ਚਿੱਟਾ ਕੱਢ ਦੇ, ਮੈਂ ਝੋਟੀ ਫਰੀ ਦੇ ਦਾਂਗਾ।
ਇਹ ਚੀਜ਼ ਦਾ ਜਿਹੜਾ ਵਾਧਾ ਹੁੰਦਾ ਵਾ। ਚਲੋ ਤੋਰ ਦੋ ਫਿਰ।
ਬਾਕੀ ਬਿਲਕੁਲ ਛੋਟੇ ਸਿੰਗ ਦੀ ਹੈ ਵੀਰ ਜੀ। ਬਾਕੀ ਲੇਵਾ ਲੂਆ ਸੋਹਣਾ ਲੱਗਾ ਥੱਲੇ, ਬਰੀਕੀ ਵਾਲਾ ਲੇਵਾ ਆ।
ਬਾਕੀ ਇੱਥੇ ਵੀ ਭਾਵੇਂ ਬਹਿ ਜਾਓ, ਠੰਡੀ ਇਹ ਨਹੀਂ ਪਰਵਾਹ ਨਹੀਂ ਕੋਈ। ਆਹ ਵੇਖੋ।
ਠੀਕ ਹੈ, ਇਸ ਤਰ੍ਹਾਂ ਭਾਵੇਂ ਰੱਸੀ ਸੁੱਟ ਕੇ ਬਹਿ ਜਾਓ।
ਹਾਂਜੀ, ਮੈਂ ਨਾ ਆਹ ਵੇਖ ਲਓ, ਉੱਥੇ ਮੰਨ ਲਓ ਇੱਥੇ ਕਿਹੜਾ ਬੱਚਾ ਬੱਝਾ।
ਠੀਕ ਹੈ। ਹਾਂਜੀ ਹਾਂਜੀ, ਚਲੋ ਅੱਜ ਲੈ ਆਇਓ।
ਆਹ ਵੇਖੋ
ਇਹ ਚੀਜ਼ ਦਾ ਜਿਹੜਾ ਵਾਧਾ ਵਾ
ਵਾਧਾ, ਇਹ ਕਿਸੇ ਭੈਣ ਨੇ ਚੋਣੀ, ਵੀਰ ਨੇ ਚੋਣੀ ਆ, ਠੰਡੀ ਭਾਵੇਂ ਨਿੱਕਾ ਜਿਹਾ ਬੱਚਾ ਬਹਿ ਜੇ ਥੱਲੇ। ਬਾਬਾ ਜੀ ਇਹੋ ਜਿਹੀਆਂ ਲਿਆ ਕਰੋ ਸੀਲ ਮੱਝਾਂ।
ਤੇ ਦਿਖਾ ਦਿਓ ਫਿਰ।
ਮਾਰੀਆਂ ਵੀਰ ਜੀ ਧਾਰਾਂ ਮਰਾ ਦਈਏ ਦੀਆਂ। ਆਹ ਵੇਖੋ ਬਸ
ਬਾਬਾ ਜੀ ਆਪਣੀ ਮੰਗਦੇ ਸੀ ਵੀ ਕੋਈ ਮਹੀਨੇ ਦਾ।
ਬਾਬਾ ਜੀ ਨੂੰ ਥੋੜਾ ਨਾ
ਆ ਜਿਹੜੀ ਆ ਬੱਚਾ
ਉਹਦੇ ਫਿਰ ਉਹਦੇ
ਭਾਵੇਂ ਕਿਸੇ ਨੂੰ ਨਿਆਂ ਦਈਏ ਚ ਨਾ ਦਈਏ।
ਛੱਡਤਾ ਥੱਲੇ।
ਆਣਿਆ
ਚਲੋ ਬੰਨੋ ਵੀਰ ਜੀ।
ਆਹ ਵੇਖੋ ਵੀਰ ਜੀ
ਖੜੇ ਤੇ ਫੇਰ ਹੀ ਆ ਨਾ।
ਪਸਮ ਕੀ ਜੀ, ਪਸਮ ਕੇ ਕਿੱਡਾ ਸੋਹਣਾ ਥਣ ਕੱਢਿਆ।
ਠੀਕ ਹੈ।
ਹਾਂਜੀ ਵੇਖੋ ਵੀਰ ਜੀ, ਪਹਿਲਣ ਕੱਟੀ ਪਰਵਾਹ ਕੋਈ ਨਹੀਂ ਤੇ।
ਠੀਕ ਹੈ,
ਆਹ ਵੇਖੋ ਚਿੱਤ ਤੋਂ ਧਾਰ ਮੋਟੀ, ਇਹ ਨਹੀਂ ਕੋਈ ਭੂਰ ਹੋਊਗਾ ਜਾਂ ਛਾਟਾ ਹੋਊਗਾ। ਵੇਖੋ ਭਾਵੇਂ ਨਿਆਣਾ ਪਾ ਦੋ।
ਤੇ ਭਾਵੇਂ ਨਿਆਣਾ ਪਾ ਦਈਏ ਥੱਲੇ।
ਮੈਂ ਵੀ ਨਿਆਣੇ
ਆਹ ਵੇਖੋ।
ਨਿਆਣਾ ਬਵੇ ਭਾਵੇਂ ਥੱਲੇ।
ਠੀਕ ਜੇ।
ਹਾਂਜੀ
ਵੇਖ ਲਓ।
ਠੀਕ, ਤੇ ਭਾਵੇਂ ਇਸ ਤਰ੍ਹਾਂ ਹੀ ਬਾਲਟੀ ਪਈ ਰਹਿਣ ਦਾ ਥੱਲੇ।
ਹਾਂਜੀ ਪਈ ਰਹਿਣ ਦੋ। ਵੇਖੋ ਭਾਵੇਂ ਫੇਰ ਬਹਿ ਜਾਓ ਉੱਠ ਉੱਠ।
ਠੀਕ ਹੈ।
ਇਹ ਮਹੀਂ ਨਹੀਂ ਗਾਂ ਆ। ਵੇਖੋ ਵੀਰ ਜੀ
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਇਹਦਾ ਜਾਇਜ਼ ਹੀ ਬਿਲਕੁਲ ਹੀ, ਜਿੰਨੀਆਂ ਦੇ ਵਿੱਚ ਸੀਲੀਆਂ ਸਾਲੀਆਂ ਬਰੀਡ 'ਚ ਆ।
ਕਿੰਨਾ ਕੁ? ਹਾਂਜੀ
ਹਜੇ ਵੀਰ ਜੀ ਚੌਗੀ ਕੱਟੀ ਆ, ਹਜੇ ਤੁਹਾਨੂੰ ਪਤਾ ਕੱਦ ਕਾਠ ਪੂਰਾ ਵੱਡਾ ਕਰੂਗੀ, ਬਾਕੀ ਪਲੀ ਜੁੜੀ ਕੱਟੀ ਆ। ਪਰ ਆ ਵੇਲੋ ਥਣ ਅੱਗੇ ਗੁੱਠ ਗੁੱਠ ਤੇ ਲੱਗਾ ਪਲੂਣ ਕੱਟੀ ਦਾ ਹੀ।
ਹਾਂਜੀ, ਠੀਕ ਆ।
ਹਾਂਜੀ ਇਹ ਵੀਰ ਜੀ ਹਾਂ ਨਾ ਹੀ ਕੱਟੀ ਜਿਹੜੀ ਦੇਣੀ 85 ਦੀ ਦੇ ਦਾਂਗੇ, ਮਾਨ ਤਨ ਖੁੱਲਾ ਕਰ ਦਾਂਗੇ।
85,000 ਦੇ ਖੁੱਲਾ ਮਾਨਤਨ।
ਹਾਂਜੀ ਹਾਂਜੀ ਖੁੱਲਾ।
ਠੀਕ ਹੈ ਜੀ।
ਹਾਂਜੀ
ਤੇ ਆ ਜਿਹੜੀ ਝੋਟੀ ਜੇ?
ਇਹ ਵੀਰ ਜੀ ਉਹ ਝੋਟੀਆਂ ਦੇ ਨਾਲ ਹੀ ਆਈ ਜੇ, ਤੇ
ਇਹ ਕੇਸ
ਅੱਛਾ, ਇਹ ਗੱਭਣ ਆ।
ਇਹ ਮੂੰਹ ਦੋ ਦੰਦ ਜੇ।
ਤੇ ਇਹ ਗੱਭਣ ਆ, ਫਿਰ ਤੁਹਾਡਾ ਇਰਾਦਾ ਇਹ ਪਾ ਦਈਏ।
ਹਾਂਜੀ ਗੱਬਣ ਮੈਂ ਕਿਹਾ ਚੱਲ ਉਹ ਤੁਹਾਨੂੰ ਪਤਾ ਜੋੜਾ ਪੈਣਾ ਸੀ ਤੇ ਮੈਂ ਕਿਹਾ ਚੱਲ ਇੱਕ ਹੀ ਲਾ ਦਿੰਦੇ ਨਾਲ, ਤੇ ਮੈਂ ਕਿਹਾ ਚੱਲ ਪੈ ਜੂਗੀ।
ਠੀਕ ਆ। ਅੱਛਾ, ਇਹ ਦੋ ਦੰਦ ਆ।
ਹਾਂਜੀ ਉਹ ਪੰਜ ਛੇ ਇਕੱਠੀਆਂ ਪੈ ਜਾਣਗੀਆਂ ਫਿਰ।
ਤੇ ਉਹ ਥਣ ਦੇ ਬਾਕੀ ਥਣ ਦਾ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਬਹੁਤ ਸੋਹਣਾ ਜੇ ਵੀਰ ਜੀ, ਇਹਨੇ 20 ਦਿਨ ਰਮਾਨ ਨਾਲ ਲੈ ਜਾਣੇ ਜੇ।
ਤੇ ਚਿਹਰਾ ਇਹਦਾ ਦੇਖ ਸਕਦੇ ਚੰਗੀ ਤਰ੍ਹਾਂ।
ਬਾਕੀ ਵੇਖ ਲਓ ਸ਼ਾਹੀ ਸ਼ੂਈ ਕਿੰਨੀ ਜੇ ਕੱਟੀ ਦੀ, ਸਿੰਗ ਬਿਲਕੁਲ ਹੀ ਨਿੱਕਾ ਲੱਗਾ।
ਤੇ
ਇਹ ਉਹ ਕੱਟੀਆਂ ਦੇ ਨਾਲ ਆਈ ਆ ਤੇ ਮੈਂ ਕਿਹਾ ਚਲੋ ਪਾ ਦਿੰਨੇ ਵੀਡੀਓ ਚ ਇਹਨੂੰ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਜ਼ਿਆਦਾ ਨਹੀਂ, ਪਲੂਣ ਆ 10 ਕਿਲੋ ਤੇ ਕੱਢੀ ਜਾਊਗੀ। ਦੁੱਧ ਤੇ ਸੇਵਾ ਦਾ ਜੇ, ਦੁੱਧ ਦੀ ਤੁਹਾਨੂੰ ਪਤਾ
ਠੀਕ ਹੈ ਵੀ।
ਕੱਟੀਆਂ ਭੈਣ ਭਰਾਵਾਂ ਨੂੰ ਉਹ ਵੀ ਵਿਖਾ ਦਿਓ।
ਅੰਦਾਜ਼ੇ ਦਾ ਅੰਦਾਜ਼ਾ ਨਾ ਵਿਖਾਤੀਆਂ।
ਹਜੇ ਚਲੋ ਦਿਨ ਇਹਨੇ ਲੈ ਜਾਣੇ ਆ, ਪਰ ਥੱਲਿਓਂ ਚੰਗੀ ਭਰਨੀ ਆ। ਹਵਾਨਾ ਹੁਣ ਤੋਂ ਹੀ ਚੰਗਾ ਖੁੱਲ ਗਈ ਆ।
ਪਲੀ ਪੁਲੀ ਕੱਟੀ ਆ ਵੇਖੋ ਵੀਰ ਜੀ।
ਲੈ ਆਓ ਵੀਰ ਜੀ।
ਵੇਖੋ ਮਾਲ ਥੱਕ ਜਾਂਦਾ ਦੱਸਦੇ ਨਹੀਂ।
ਬਾਕੀ ਬਿਊਟੀ ਚ ਬੜੀ, ਬਿਊਟੀ ਚ ਬੜੀ ਹੈ ਵੀਰ ਜੀ।
ਆ ਵੇਖੋ ਲੇਟਣ ਗੱਜ ਗਿਆ, ਮਾਲ ਥੱਕ ਜਾਂਦਾ ਵਾ।
ਹਾਂਜੀ ਹਾਂਜੀ,
ਉੱਠ ਓਏ ਉੱਠ।
ਹਜੇ ਵੀਰ ਜੀ ਭਰਪੂਰ ਇੱਕ ਐ ਥੱਲੇ ਵਾ ਸੋਹਣਾ ਕੱਢ ਜੂਗੀ ਥੱਲੇ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਵੀਰ ਜੀ, 75,000 ਦੀ ਦੇ ਦਾਂਗੇ।
ਕਿੰਨਾ ਕੁ? ਠੀਕ ਆ।
ਹਾਂਜੀ,
ਕਰ ਦੋਗੇ ਮਾਨਤਾਨ ਮੌਕੇ ਤੇ ਹੋਰ?
ਮੌਕੇ ਤੇ
ਸਾਂਭ ਸੂਮ ਛੱਡ ਦਈਏ ਥੋੜੀ ਬਹੁਤੀ।
ਸਾਂਭ ਕਿੰਨੇ ਦੀ ਦੇ ਦਈਏ? ਮੈਂ ਤਾਂ ਗੱਲ ਹੀ ਜਾਇਜ਼, 72 ਦੀ ਨਹੀਂ ਵੀਰ ਜੀ, 100 ਛੋਟ ਹੋ ਗਈ, ਪੂਰੇ 68,000 ਦੀ ਝੋਟੀ ਦੇ ਦਾਂਗੇ।
72 ਦੀ ਦੇ ਦਈਏ। ਅੱਛਾ, 68,000 ਦੀ।
68,000 ਦੀ ਪੂਰੇ ਦੀ, ਤੇ ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲਾ ਕਰ ਦਾਂਗੇ।
ਦੋ ਦੰਦ ਝੋਟੀ ਦੇ ਦੇਣੇ।
ਪਰ ਵੀਰ ਜੀ ਆਉਣੀ ਨਹੀਂ ਵੀਰ ਜੀ, ਤੋਕੜਾਂ ਵੀ ਨਹੀਂ ਆਉਂਦੀਆਂ, ਤੁਹਾਨੂੰ ਪਤਾ ਇਹਨਾਂ ਦੀਆਂ ਸੋਹਣੀਆਂ ਕੱਟੀਆਂ।
ਖੁੱਲਾ ਮਾਨਤਾਨ ਹੋ ਜੂਗੀ। ਠੀਕ ਹੈ।
ਪਰ ਮਿਲਣੀ ਨਹੀਂ ਜੇ ਵੀਰ ਜੀ, ਵੇਖੋ ਸਿਰ ਸੁਰ ਵੱਲੋਂ ਕੱਟੀਆਂ ਨਵੀਆਂ ਕੱਟੀਆਂ।
ਹਾਂਜੀ, ਮੰਨ ਲਓ ਤੋਕੜ ਕੱਟੀ ਵੀਰ ਜੀ, ਸੂਆ ਕੋਈ ਚੋਲੇ, ਤੋਕੜ ਹੀ ਇੰਨੇ ਦੀ ਵਿਕ ਜੂਗੀ ਜਿੰਨੀ ਬਰੀਡ ਚ ਹੈ ਕੱਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜੋ ਜੀ।